ਪੈਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ ਜੀ। ਪੈਸੇ ਕਮਾਉਣੇ ਹੁੰਦੇ, ਕੁਦਰਤ ਨੇ ਇੱਕ ਕਲਾ ਦਿੱਤੀ ਸੀ, ਜਿੰਨੇ ਮਰਜ਼ੀ ਕਮਾ ਲੈਂਦੇ। ਪੰਜਾਬ ਦੇ ਹੱਕ 'ਚ ਜਦੋਂ ਤੇਰਾਂ ਦੇ ਤੇਰਾਂ ਨੇ ਤੇ ਦਸ ਦੇ ਦਸ ਨੇ ਆਵਾਜ਼ ਚੱਕੀ, ਮਾਈ ਦੇ ਲਾਲ ਦੀ ਕਿਸੇ ਦੀ ਹਿੰਮਤ ਨਹੀਂ ਕਿ ਇੱਕ ਰੁਪਈਆ ਵੀ ਪੰਜਾਬ ਦੇ ਵਿਕਾਸ ਦਾ ਰੋਕ ਕੇ ਦਿਖਾ ਦੇਣੇ, ਇੱਕ ਰੁਪਈਆ ਵੀ। ਇੰਡੀਆ ਗਠਬੰਧਨ ਦੀ ਸਰਕਾਰ ਆ ਰਹੀ ਹੈ, ਉਹਦੇ 'ਚ ਆਪਣੇ ਪੰਜਾਬ ਤੋਂ ਤੇਰਾਂ, ਫਿਰ ਕੁਰੂਕਸ਼ੇਤਰ ਚੌਦਾਂ, ਫਿਰ ਦਿੱਲੀ ਤੋਂ, ਫਿਰ ਗੁਜਰਾਤ ਤੋਂ ਦੋ। ਵੀਰੋ, ਆਪਣੇ ਉੱਥੇ ਹੋਣਗੇ ਹੁਣ ਵੀਹ ਪੱਚੀ ਤੇ ਦਸ ਪਹਿਲੇ ਹੀ ਨੇ ਰਾਜ ਸਭਾ ਵਾਲੇ, ਆਪਣੇ ਹੋਣਗੇ ਪੈਂਤੀ ਚਾਲੀ। ਜਦੋਂ ਪੈਂਤੀ ਚਾਲੀ ਇਨਕਲਾਬੀ ਉੱਥੇ ਹੋਏ ਤੇ ਪੰਜਾਬ ਦੇ ਹੱਕ 'ਚ ਜਦੋਂ ਤੇਰਾਂ ਦੇ ਤੇਰਾਂ ਨੇ ਤੇ ਦਸ ਦੇ ਦਸ ਨੇ ਆਵਾਜ਼ ਚੱਕੀ, ਮਾਈ ਦੇ ਲਾਲ ਦੀ ਕਿਸੇ ਦੀ ਹਿੰਮਤ ਨਹੀਂ ਕਿ ਇੱਕ ਰੁਪਈਆ ਵੀ ਪੰਜਾਬ ਦੇ ਵਿਕਾਸ ਦਾ ਰੋਕ ਕੇ ਦਿਖਾ ਦੇਣੇ, ਇੱਕ ਰੁਪਈਆ ਵੀ। ਆਪਣਾ ਸਰਕਾਰ 'ਚ ਹਿੱਸਾ ਹੋਊਗਾ ਔਰ ਵੱਡਾ ਹਿੱਸਾ ਹੋਊਗਾ। ਪਹਿਲੀ ਵਾਰ ਪੰਜਾਬ ਦਾ ਐਡਾ ਵੱਡਾ ਹਿੱਸਾ ਪੈਣ ਜਾ ਰਿਹਾ ਸੈਂਟਰ ਦੀ ਸਰਕਾਰ 'ਚ। ਇੱਧਰ ਉੱਧਰ ਵੋਟ ਪਾ ਕੇ ਖਰਾਬ ਨਾ ਕਰ ਲਿਓ ਹੁਣ। ਬੜੀ ਮੁਸ਼ਕਲ ਨਾਲ ਹਿੱਸਾ ਪੈਣ ਜਾ ਰਿਹਾ ਪੰਜਾਬ ਦਾ ਵੱਡਾ। ਪੰਜਾਬ ਵਾਸਤੇ ਕੰਮ ਕਰ ਰਿਹਾ, ਦਿਲ ਧੜਕਦਾ ਪੰਜਾਬ ਵਾਸਤੇ। ਪੈਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ ਜੀ। ਪੈਸੇ ਕਮਾਉਣੇ ਹੁੰਦੇ, ਕੁਦਰਤ ਨੇ ਇੱਕ ਕਲਾ ਦਿੱਤੀ ਸੀ, ਜਿੰਨੇ ਮਰਜ਼ੀ ਕਮਾ ਲੈਂਦੇ। ਪਰ ਨਹੀਂ, ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ, ਆ ਆ ਆ ਬੰਦ ਕਰਦੇ ਆ, ਆਹ ਖੜਕਾ ਹੁੰਦਾ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ, ਆਪਣੇ ਕੰਮਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਓਏ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਪਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਸਾਡੇ ਗੁਰੂਆਂ ਨੇ ਦੱਸਿਆ। ਤਾਂ ਮੂਹਰੋਂ ਜਵਾਬ ਆਇਆ ਫਿਰ ਬੰਦੇ ਦਾ, ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ, ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ।
ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਉਦਾਸੀਆਂ ਕਰਕੇ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ, ਆਪਦਾ ਹੀ ਸਵਾਦ ਹੁੰਦਾ ਹੈ।
Check the mic and make sure it sound right, boy.